ਅੰਮ੍ਰਿਤਸਰ ਸ਼ਿਵ ਸੈਨਾ ਸੰਗਠਨ ਮੰਤਰੀ ਰਜਿੰਦਰ ਸ਼ਰਮਾ ਦੀ ਮੁੱਖ ਦਫ਼ਤਰ ਵਿਖੇ ਮਹਾਰਾਸ਼ਟਰ ਦੇ ਵਿੱਚ ਇੱਕ ਵਾਰ ਫਿਰ ਤੋਂ ਸ਼ਿਵ ਸੈਨਾ ਦੀ ਸਰਕਾਰ ਬਣਨ ਤੇ ਲੱਡੂ ਵੰਡੇ ਗਏ ਅਤੇ ਆਤਿਸ਼ਬਾਜ਼ੀ ਕੀਤੀ ਗਈ। ਪੱਤਰਕਾਰ ਖੁਸ਼ਬੂ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਜੈ ਸ਼੍ਰੀ ਰਾਮ ਜੀ ਸਾਰੇ ਸਨਾਤਨੀ ਯੋਧਿਆਂ ਨੂੰ। ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈ, ਮੈਂ ਰਜਿੰਦਰ ਸ਼ਰਮਾ, ਸੰਗਠਨ ਮੰਤਰੀ ਪੰਜਾਬ ਸ਼ਿਵ ਸੈਨਾ ਸ਼ਿੰਦੇ ਤੋਂ ਔਰ ਵਿਸ਼ਵ ਹਿੰਦੂ ਰਕਸ਼ਾ ਸੰਘ ਤੋਂ ਰਾਸ਼ਟਰੀ ਉਪ ਅਧਿਅਕਸ਼। ਅੱਜ ਦਾ ਜਿਹੜਾ ਅਸੀਂ ਇਹ ਪ੍ਰੈਸ ਵਾਰਤਾ ਰੱਖੀ ਸੀ ਕਿ ਮਹਾਰਾਸ਼ਟਰ ਦੇ ਵਿੱਚ ਦੁਬਾਰਾ ਫਿਰ ਬੀਜੇਪੀ ਤੇ ਸ਼ਿਵ ਸੈਨਾ ਦੀ ਸਾਂਝੀ ਸਰਕਾਰ ਬਣ ਗਈ ਆ। ਸਾਡੇ ਮਾਨਯੋਗ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਸ਼ਿੰਦੇ ਗਰੁੱਪ ਦੇ ਪ੍ਰਮੁੱਖ ਸ਼੍ਰੀ ਏਕਨਾਥ ਸ਼ਿੰਦੇ ਜੀ, ਜਿਨ੍ਹਾਂ ਨੂੰ ਦੁਬਾਰਾ ਫਿਰ ਮਹਾਰਾਸ਼ਟਰ ਨੇ ਫਤਵਾ ਦਿੱਤਾ ਤੇ ਕਾਫੀ ਬਹੁਮਤ ਦੇ ਨਾਲ ਉਹਨਾਂ ਨੇ ਜਿਹੜੀ ਹੈ ਜਿੱਤ ਹਾਸਲ ਕੀਤੀ ਤੇ ਸਾਡੇ ਮਾਨਯੋਗ ਪੰਜਾਬ ਦੇ, ਸਾਡੇ ਮਾਨਯੋਗ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਉਹਨਾਂ ਦੀ ਟੀਮ ਨੇ ਦੁਬਾਰਾ ਇਹ ਫੈਸਲਾ ਕੀਤਾ ਕਿ ਸ਼ਿੰਦੇ ਸਾਹਿਬ ਨੂੰ ਜਿਹੜਾ ਮਹਾਰਾਸ਼ਟਰ ਦੇ ਡਿਪਟੀ ਸੀਐਮ ਦਾ ਅਹੁਦਾ ਜਿਹੜਾ ਉਹ ਦਿੱਤਾ ਜਾਵੇ। ਔਰ ਸ਼੍ਰੀ ਏਕਨਾਥ ਸ਼ਿੰਦੇ ਜੀ, ਜੋ ਕਿ ਸ਼ਿਵ ਸੈਨਾ ਸ਼ਿੰਦੇ ਦੇ ਪ੍ਰਮੁੱਖ ਵੀ ਨੇ ਔਰ ਬੱਬਰ ਸ਼ੇਰ ਨੇ ਉਹ ਸਾਡੇ ਮਹਾਰਾਸ਼ਟਰ ਤੋਂ, ਪਹਿਲੇ ਵੀ ਉਹਨਾਂ ਬਖੂਬੀ ਨਾਲ ਸੇਵਾ ਨਿਭਾਈਆਂ ਸ਼ਿਵ ਸੈਨਾ ਦੀਆਂ ਔਰ ਮਹਾਰਾਸ਼ਟਰ ਦੀ ਜਨਤਾ ਦੀਆਂ, ਔਰ ਮਹਾਰਾਸ਼ਟਰ ਦੀ ਜਨਤਾ ਨੇ ਉਹਨਾਂ ਨੂੰ ਬੜਾ ਭਾਰੀ ਹੁੰਗਾਰਾ ਦਿੱਤਾ ਕਿ ਹੁਣ ਉਹ ਦੁਬਾਰਾ ਡਿਪਟੀ ਸੀਐਮ ਦੇ ਅਹੁਦੇ ਤੇ ਮਹਾਰਾਸ਼ਟਰ ਦੀ ਸੇਵਾ ਕਰਨ ਲਈ, ਮਹਾਰਾਸ਼ਟਰ ਦੀ ਜਨਤਾ ਦੀ ਸੇਵਾ ਕਰਨ ਲਈ ਆਏ ਨੇ। ਔਰ ਅਸੀਂ ਸ਼ਿਵ ਸੈਨਿਕਾਂ ਨੇ ਪੰਜਾਬ ਦੇ ਵਿੱਚ ਅੱਜ ਆਤਿਸ਼ਬਾਜ਼ੀ ਵੀ ਕੀਤੀ ਤੇ ਲੱਡੂ ਵੀ ਵੰਡੇ ਤੇ ਇਹ ਦੁਆ ਕੀਤੀ ਕਿ ਸ਼੍ਰੀ ਏਕਨਾਥ ਸ਼ਿੰਦੇ ਜੀ ਜਿਹੜੇ ਨੇ, ਪਰਮਾਤਮਾ ਕਰੇ ਉਹ ਦਿਨ ਦੁਗਣੀ ਰਾਤ ਚੁਗਣੀ ਤਰੱਕੀ ਕਰਨ।
ਮੈਂ ਬਲਦੇਵ ਭਾਰਦਵਾਜ, ਸ਼ਿਵ ਸੈਨਾ ਨੇਤਾ। ਅੱਜ ਦਾ ਜਿਹੜਾ ਦਿਨ ਹੈ 6 ਦਸੰਬਰ, ਬਹੁਤ ਹੀ ਵਡਭਾਗਾ ਦਿਨ ਹੈ, ਕਿਉਂਕਿ ਅੱਜ ਦੇ ਦਿਨ 6 ਦਸੰਬਰ 1992 ਨੂੰ ਜਿਹੜੀ ਬਾਬਰੀ ਮਸਜਿਦ ਸੀ, ਉਹ ਸੱਚੇ ਸ਼ਿਵ ਸੈਨਿਕਾਂ ਨੇ ਢਾਹ ਢੇਰੀ ਕੀਤੀ ਸੀ। ਅੱਜ ਦੇ ਦਿਨ ਤੇ ਅਸੀਂ ਬੜੀ ਖੁਸ਼ੀ ਮਨਾਉਂਦੇ ਹਾਂ, ਕਿਉਂਕਿ ਜੋ ਸਾਡੀਆਂ ਭਾਵਨਾ ਸੀ, ਉਸ ਭਾਵਨਾ ਮੁਤਾਬਕ ਅਸੀਂ ਉਹ ਬਾਬਰੀ ਮਸਜਿਦ ਢਵਾਈ, ਢੱਠੀ, ਔਰ ਅਸੀਂ ਜੇਲ੍ਹਾਂ ਵੀ ਕੱਟੀਆਂ, ਜੇਲ੍ਹਾਂ 'ਚ ਵੀ ਗਏ, ਲੇਕਿਨ ਅੱਜ ਉਹ ਹੀ ਪਵਿੱਤਰ ਜਗ੍ਹਾ ਤੇ ਪ੍ਰਭੂ ਰਾਮ ਦਾ ਮੰਦਿਰ ਬਹੁਤ ਵਧੀਆ ਬਣਿਆ ਹੋਇਆ। ਇਸ ਕਰਕੇ ਅੱਜ ਦੇ ਇਸ ਸ਼ੁਭ ਦਿਨ ਦੀ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ।